ਸਤਨਾਮ ਸ਼ਿਵਾ ਹੈ ਗੁਰੂ ਸਾਹਿਬ ਜੀ ਤਲੰਗ ਮਹੱਲਾ ਪਹਿਲਾ ਘਰਤੀ ਜਾ ਇੱਕ ਓ ਸਤ ਗੁਰ ਪ੍ਰਸਾਦ ਇਹੋ ਕੰਨ ਮਾਇਆ ਪਾਹਿਆ ਪਿਆਰੇ ਲੀਤੜਾ ਲਗ ਰੰਗਾਈ ਮੇਰੇ ਕੰਤ ਨਾ ਪਾਵੇ ਚੋਲੜਾ ਪਿਆਰੇ ਕਿ ਉਹਨਾਂ ਸੇ ਜਾ ਜਾਏ माया प्यारे लीतड़ा लव रंगाए मेरा कंत न पावे चोलड़ा प्यारे क्यों धन से जाए आओ कुर्बान जाओ फेरबाना आओ कुर्बान जाओ कुर्बान जाओ त नहन जो तरा नाओ लहन जो ना ते न त न साधू قربان जाओ रहा रंगण जे थियां प्यारे पाईया नीठ रंगण वाला जे रंग साहिब एसा रंग न डीठ जिनके चोले रतड़े प्यारे ਕੰਤ ਤਨਾ ਕਾ ਪਾਸ ਤੂੜ ਤਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ ਆਪੇ ਸਾਜੇ ਆਪੇ ਰੰਗੇ ਆਪੇ ਨਜ਼ਰ ਕਰ ਨਨਕ ਕਾਮਣ ਕੰਤਾ ਭਾਵ ਆਪੇ ਹੀ 라ਵੇ ਆਪੇ ਸਜੇ ਆਪੇ ਰੰਗੇ ਆਪੇ ਨਜ਼ਰ ਕਰੇ ਨਾਨਕ ਕਾਮਣ ਕੰਤਾ ਭਾਵ ਕਾਲਸਾ ਆਈ ਗੁਰਜੀ ਕੀ ਫਤਿਹ ਤਲੰਗ ਮਹੱਲਾ ਪਹਿਲਾ ਘਰ ਤੀਜਾ ਇੱਕ ਓ ਔਂਕਾਰ ਸਤਿਗੁਰ ਪ੍ਰਸਾਦ ਇਹੋ ਤਨ ਮਾਇਆ ਪਹਿਲਾ ਪਿਆਰੀ ਲੀਤੜਾ ਲੱਭ ਰੰਗਾਈ ਮੇਰੇ ਕੰਤ ਨਾ ਪਾਵੇ ਚੂੜਾ ਪਿਆਰੀ ਕਿ ਤਨ ਸਿਜ ਜਾਏ ਬਰਮ ਸਰਮਾਨ ਜੋ ਗੁਰੂ ਗੁਰੂ ਪਿਆਰੀ ਗੁਰਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਜਗਤ ਗੁਰੂ ਤਨ ਸਤ ਗੁਰੂ ਸ਼੍ਰੀ ਗੁਰੂ ਰਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਤਲੰਗ ਰਾਗ ਅੰਦਰ ਹੈ ਜੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਪਾਵਨ ਪੀਤੰਗ 721 ਉੱਪਰ ਸੁਆਇਬਾਨ ਹੈ ਸਤਿਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਸੁਣਿਆ ਸਫਲ ਹੋ ਜਾਏ ਕੋ ਨਾ ਚੁੱਕਾਂ ਦੀ ਖਿਮਾ ਕਰੂ ਬਲਾਉ ਹਤਿ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ